ਉਹ ਹਾਂ ਬਈ, ਕਿੱਧਰ ਆ? ਉਹ ਹੁਣ ਵਿਆਹ ਨਿਬੜ ਗਿਆ, ਚਲੋ ਆਪਦੇ ਆਪਦੇ ਘਰੇ।
ਐਂ ਕਰਦੇ ਆ, 5 ਮਿੰਟ ਬੈਠਦੇ ਆ, ਦਮ ਲੈ ਕੇ ਚੱਲਦੇ ਆ।
ਠੀਕ ਹੈ ਚਲ।
ਦੇਖ ਮਨੂ, ਮੈਂ ਤੈਨੂੰ ਪਿਆਰ ਕਰਦਾ ਸੀਗਾ ਤੇ ਆਪਾਂ ਵਿਆਹ ਵੀ ਕਰਾ ਲਿਆ।
ਲੈ ਫਿਰ ਕਰਾਉਣਾ ਨਹੀਂ ਸੀਗਾ ਵਿਆਹ? ਜਦੋਂ ਪਿਆਰ ਕਰਦੇ ਸੀ, ਨਿਭਾਉਣਾ ਤਾਂ ਹੈ ਹੀ ਗਿਆ ਸੀ।
ਹਾਂ, ਦੇਖ ਮੈਂ ਖੜਿਆ ਤੇ ਰਿਹਾ ਤੇਰੇ ਨਾਲ।
ਦੇਖੀ ਕਹੇ ਜਿਹਾ ਬਾਪ ਆ, ਕੁਛ ਖਵਾਇਆ ਪਿਆ ਵੀ ਨਹੀਂ ਹੈਗਾ, ਸਾਲੇ ਨੇ ਹੀ ਤੋਰਤਾ।
ਅੰਦਰ ਵੀ ਨਹੀਂ ਬਾੜਿਆ, ਗੇਟ ਤੇ ਹੀ ਖੜਾਤਾ ਆਪਾਂ ਨੂੰ।
ਹੋਰ।
ਕੁਛ ਬੈਠਾ ਹੁੰਦੇ, ਖਵਾਉਂਦੇ ਪਿਆਉਂਦੇ, ਉਹੀ ਮੋੜਤਾ ਆਪਾਂ ਨੂੰ ਤਾਂ।
ਹੂੰ।
ਤੂੰ ਐਂ ਕਰ, ਹੁਣ ਮੇਰੇ ਵਾਸਤੇ ਦੁੱਧ ਲਿਆ ਕਰਕੇ, ਮੈਂ ਦੁੱਧ ਪੀਊਂਗਾ।
ਅੱਛਾ, ਹਲੇ ਹੁਣ ਤੱਕ ਘਰੇ ਵੜਿਆਂਗੇ, ਤੁਸੀਂ ਆਉਂਦੇ ਸਾਰ ਹੀ ਮੈਨੂੰ ਕੰਮ ਦੱਸੀ ਚੱਲੋ।
ਉਹ ਫਿਰ ਬੰਦਾ ਵਿਆਹ ਕਾਹਦੇ ਵਾਸਤੇ ਕਰਾਉਂਦਾ ਭਲਾ? ਕੰਮਾਂ ਕਾਰਾਂ ਵਾਸਤੇ ਹੀ ਕਰਾਉਂਦਾ ਵੀ ਬੰਦੇ ਨੂੰ ਸੁੱਖ ਮਿਲ ਜੇ।
ਅੱਛਾ, ਮਤਲਬ ਤੁਸੀਂ ਸਿਰਫ ਕੰਮਾਂ ਵਾਸਤੇ ਮੇਰੇ ਨਾਲ ਵਿਆਹ ਕਰਾਇਆ ਹੈਗਾ?
ਓਏ ਇਹ ਮਤਲਬ ਨਹੀਂ ਹੈਗਾ, ਕੰਮ ਤਾਂ ਹੁਣ ਕਰਦੀ ਨੇ ਘਰ ਦੇ ਸਾਰੇ।
ਹੋਰ ਕੀ ਮਤਲਬ ਆ ਤੁਹਾਡਾ?
ਤੂੰ ਚਾਹ ਬਣਾ।
ਫਿਰ ਠੀਕ ਆ, ਤੁਸੀਂ ਬਣਾ ਲਓ ਚਾਹ, ਏਡੀ ਕਿੱਡੀ ਕੁ ਗੱਲ ਹੈਗੀ ਨਾਲੇ ਜੇ ਤੁਸੀਂ ਬਣਾ ਲਓਗੇ।
ਐ ਜਿੱਦ ਨਾ ਕਰਿਆ ਕਰ ਮਨੂ, ਮੈਂ ਚਾਹ ਬਣਾਉਂਦਾ ਸੋਹਣਾ ਲੱਗਦਾ? ਮੰਮੀ ਡੈਡੀ ਕੀ ਕਹਿਣਗੇ ਵੀ ਆਉਣ ਸਾਰ ਥੱਲੇ ਲੱਗ ਗਿਆ ਉਹਦੇ।
ਇਹ 'ਚ ਸੋਹਣਾ ਲੱਗਣ ਵਾਲੀ ਕਿਹੜੀ ਗੱਲ ਆ? ਕਦੇ ਤੁਸੀਂ ਵੀ ਕੰਮ ਕਰ ਸਕਦੇ ਹੋਗੇ, ਕਦੇ ਮੈਂ ਕਰ ਲਿਆ ਕਰੂੰ।
ਉਹ ਮੈਂ ਵੀ ਕਰੂੰਗਾ ਕੰਮ, ਪਰ ਅੱਜ ਪਹਿਲਾ ਦਿਨ ਆ, ਸਾਰੇ ਕਹਿਣਗੇ ਤਾਂ ਥੱਲੇ ਲੱਗ ਗਿਆ ਤੀਵੀਂ ਦੇ। ਤੂੰ ਜਾ ਨਾਲ ਸਾਰਿਆਂ ਨੂੰ ਚਾਹ ਪਿਆ ਦੇ, ਮੰਨਿਆ ਕਰਦੇ ਨੇ।
ਤੁਸੀਂ ਮੇਰੇ ਨਾਲ ਕੱਟਣੀ ਹੈਗੀ ਕਿ ਉਹਨਾਂ ਨਾਲ? ਪਹਿਲਾਂ ਇਹ ਗੱਲ ਦਾ ਜਵਾਬ ਦੇ ਦਿਓ।
ਓਏ ਕੱਟਣੀ ਤਾਂ ਸਾਰਿਆਂ ਨਾਲ ਆ, ਹੁਣ ਉਹਨਾਂ ਦਾ ਵੀ ਤਾਂ ਧਿਆਨ ਰੱਖਣਾ। ਮਾਂ-ਬਾਪ ਕੀ ਸੋਚਣਗੇ ਵੀ ਲੈ ਆਉਣ ਸਾਰੀ ਚਾਹ ਦੇਤੀ, ਤੇਰਾ ਫਰਜ਼ ਬਣਦਾ।
ਲੈ ਹੱਦ ਹੈ, ਤੁਸੀਂ ਵਿਆਹ ਮੇਰੇ ਨਾਲ ਕਰਾਇਆ ਕਿ ਉਹਨਾਂ ਨਾਲ? ਉਹ ਜੋ ਮਰਜ਼ੀ ਸੋਚਣ, ਤੁਸੀਂ ਸਿਰਫ ਮੇਰੀ ਪਰਵਾਹ ਕਰੋ ਨਾ।
ਉਹ ਯਾਰ ਪਰਵਾਹ ਤੇਰੀ ਵੀ ਹੈਗੀ ਆ, ਪਰ ਘਰਦਿਆਂ ਦੀ ਵੀ ਤਾਂ ਜ਼ਰੂਰੀ ਆ।
ਉਹ ਸਭ ਮੈਨੂੰ ਨਹੀਂ ਪਤਾ ਹੈਗਾ।
ਉਹ ਮੇਰੇ ਦੋਸਤ ਵੀ ਖੜੇ ਨੇ ਬਾਹਰ, ਉਹ ਕੀ ਸੋਚਣਗੇ? ਨਾਲੇ ਹੌਲੀ ਬੋਲ ਤੂੰ।
ਜੋ ਮਰਜ਼ੀ ਸੋਚੀ ਜਾਣ, ਮੇਰੇ ਤੋਂ ਨਹੀਂ ਚਾਹ ਚੂਹ ਬਣਦੀ। ਨਾਲੇ ਕੌਣ ਚਾਹ ਪੀਂਦਾ ਹੁੰਦਾ? ਮੈਂ ਤਾਂ ਕੌਫੀ ਪੀਣੀ ਹੁੰਦੀ ਆ। ਜੇ ਕੌਫੀ ਪੀਣੀ ਹੈ ਤਾਂ ਦੱਸੋ।
ਉਹ ਮੰਨਿਆ ਕਰਦੇ ਨੇ ਮੇਰੇ ਦੋਸਤ, ਮੰਮੀ ਡੈਡੀ ਕੌਫੀ ਨਹੀਂ ਪੀਂਦੇ ਹੈਗੇ। ਤੂੰ ਜਾ, ਤੂੰ ਚਾਹ ਕਰਕੇ ਆ ਜਾ, ਫਿਰ ਮੈਨੂੰ ਗੁੱਸਾ ਚੜ ਜੂਗਾ।
ਮੈਂ ਕੋਈ ਚਾਹ ਨਹੀਂ ਬਣਾ ਰਹੀ ਹੈਗੀ। ਨਾਲੇ ਹੱਦ ਹੈ, ਇਸ ਚੀਜ਼ ਨਾਲ ਗੁੱਸਾ ਕਰਨ ਵਾਲੀ ਕੀ ਗੱਲ ਹੈਗੀ?
ਯਾਰ ਮਨੂ, ਤੂੰ ਮੇਰਾ ਦਿਮਾਗ ਨਾ ਖਰਾਬ ਕਰ, ਠੀਕ ਆ?
ਦਿਮਾਗ ਤਾਂ ਤੁਸੀਂ ਮੇਰਾ ਵੀ ਖਰਾਬ ਕਰ ਰਹੇ ਹੋਗੇ। ਇੰਨਾ ਕੁ ਕੰਮ ਤਾਂ ਤੁਸੀਂ ਆਪ ਵੀ ਕਰ ਸਕਦੇ ਹੋ। ਕੱਲ੍ਹ ਨੂੰ ਤੁਸੀਂ ਕਹੋਗੇ ਵੀ ਮੇਰੇ ਬੂਟ ਵੀ ਚੱਕ ਕੇ ਫੜਾ, ਹੁਣ ਐਡੇ ਛੋਟੇ ਛੋਟੇ ਕੰਮ ਥੋੜੀ ਕਰੂੰਗੀ ਮੈਂ।
ਓਏ ਹੋਏ ਓਏ, ਜੇ ਮੈਨੂੰ ਐ ਪਤਾ ਹੁੰਦਾ, ਤੇਰਾ ਆਹ ਰੂਪ ਦੇਖਿਆ ਹੁੰਦਾ, ਮੈਂ ਤੇਰੇ ਨਾਲ ਕਦੇ ਵਿਆਹ ਨਾ ਕਰਾਉਂਦਾ।
ਅੱਛਾ, ਫਿਰ ਤੁਸੀਂ ਕਰਾਇਆ ਹੀ ਕਿਉਂ ਹੈ ਵਿਆਹ? ਪਹਿਲਾਂ ਹੀ ਦੱਸ ਦਿੰਦੇ, ਘੱਟੋ ਘੱਟ ਮੈਂ ਵੀ ਨਾ ਫਸਦੀ।
ਹਾਂ।
ਦੇਖੀ ਓਏ, ਬਾਜ ਜੀ ਆਈ ਜਾਂਦੀ ਹੈਗੀ।
ਹੈਂ, ਹਜੇ ਵਿਆਹ ਕੇ ਇਹਨੂੰ 15 ਮਿੰਟ ਵੀ ਨਹੀਂ ਹੋਏ, ਮੈਂ ਤਾਂ ਕੁੱਤ ਕਲੇਸ਼ ਅੱਜ ਚੱਲ ਪਿਆ ਓਏ।
ਇਹ ਕਿਵੇਂ ਲੜਾਈ ਜੀ ਕਰ ਰਹੇ ਨੇਗੇ।
ਹਾਂ ਓਏ।
ਪਹਿਲੇ ਦਿਨ ਕੰਮ ਕਰਾਉਂਦਾ ਹੁੰਦਾ?
ਉਹ ਇੱਕ ਤੈਨੂੰ ਕੰਮ ਨੂੰ ਕੀ ਕਹਤਾ?
ਹਰੇ ਵਿਆਹ ਕੇ ਆਈ ਨੂੰ ਦੇਖਿਓ, ਹਾਲੇ ਤੱਕ ਮੇਰੀ ਮਹਿੰਦੀ ਤੱਕ ਨਹੀਂ ਲਹੀ ਹੈਗੀ, ਪਹਿਲਾਂ ਹੀ ਕੰਮ ਕਰਾਉਣ ਲੱਗ ਗਏ।
ਓਏ ਉਹ ਤਾਂ ਠੀਕ ਹੈ ਤੇਰੀ ਗੱਲ, ਮੇਰੀ ਮਾਂ ਤੈਨੂੰ ਇਹੋ ਜਿਹਾ ਕੀ ਕਹਤਾ? ਚਾਹੇ ਕਿਹਾ ਮੈਨੇ, ਉਹ ਤੂੰ ਕਰਦੇ ਚਾਹ ਰੱਖ ਦੇ ਮੇਰੀ ਇੱਜ਼ਤ।
ਮੈਨੂੰ ਨਹੀਂ ਪਤਾ ਹੈਗਾ। ਲੈ ਹੱਦ ਹੈਗੀ ਇਸ ਇੱਜ਼ਤ ਵਾਲੀ ਕੀ ਗੱਲ ਆ? ਦੇਖੋ ਤੁਸੀਂ ਬਣਾ ਲਓ, ਮੇਰੇ ਸਾਰੇ ਨੇਲਸ ਖਰਾਬ ਹੋ ਜਾਣਗੇ ਵੈਸੇ ਵੀ।
ਓਏ, ਆਹ ਕੌਣ ਆ ਰਿਹਾ?
ਇਹ ਕੌਣ ਆ ਯਾਰ?
ਉਹ ਰੁਕੀ ਬਈ, ਤੂੰ ਕੌਣ ਆ? ਪਹਿਲਾਂ ਕਦੇ ਦੇਖਿਆ ਤਾਂ ਹੈ ਨਹੀਂ। ਤੂੰ ਰਿਸ਼ਤੇਦਾਰ ਆ ਇਹਨਾਂ ਦਾ?
ਨਾ ਨਾ ਬਈ, ਮੈਂ ਇਹਨਾਂ ਘਰ ਦਾ ਕੋਈ ਰਿਸ਼ਤੇਦਾਰ ਨਹੀਂ ਹੈਗਾ, ਮੈਂ ਹੈਗਾ ਸੁੱਖ। ਜਿਸ ਘਰ ਦੇ ਵਿੱਚ ਲੜਾਈ ਝਗੜਾ ਹੋਣ ਲੱਗ ਜਾ, ਮੈਂ ਉੱਥੇ ਰਹਿੰਦਾ ਰੂੰਦਾ ਨਹੀਂ, ਮੈਂ ਉਸ ਘਰ ਦੇ ਵਿੱਚੋਂ ਚਲਿਆ ਜਾਂਦਾ।
ਇਹ ਕੀ ਗੱਲ ਹੋਈ ਯਾਰ?
ਆਪਾਂ ਤਾਂ ਹਜੇ ਗੈਸ ਹੀ ਕਰ ਰਹੇ ਤੇ ਹੈ, ਲੜਾਈ ਤਾਂ ਪਹਿਲੀ ਹੀ ਹੋਣ ਲੱਗ ਗਈ।
ਹੁਣ ਕੀ ਹੋਊ ਬਾਈ? ਇਹਨਾਂ ਦੇ ਘਰ ਚੋਂ ਸੁੱਖ ਤਾਂ ਚਲਿਆ ਗਿਆ, ਅੱਗੇ ਕੀ ਬਣੂ ਇਹਨਾਂ ਦਾ?
ਤੂੰ ਬੈਠਾ ਰਹਿ ਉਰੇ, ਦੇਖਾਂਗੇ ਕੀ ਕੁਛ ਹੁੰਦਾ ਉਰੇ।
ਚੱਲ ਆਪਾਂ ਬੈਠਦੇ ਆ, ਦੇਖਦੇ ਆ ਐਂਡ ਤੱਕ ਕੀ ਹੁੰਦਾ ਇਹਨਾਂ ਦਾ।
ਹਾਂ ਹਾਂ ਹਾਂ, ਬੈਠਾ ਰਹਿ ਉਰੇ।
ਮੈਥੋਂ ਨਹੀਂ ਬਣਦੀ ਹੈਗੀ ਕੋਈ ਚਾਹ ਚੂ, ਤੁਸੀਂ ਨਾ ਆਪਣੀ ਇੱਜ਼ਤ ਆਪ ਸਾਂਭ ਲਓ।
ਉਹ ਮੇਰੀ ਗੱਲ ਤਾਂ ਸੁਣ, ਉਹ ਗੱਲ ਤਾਂ ਸੁਣ ਮੇਰੀ। ਦੇਖ ਮੈਂ ਤੈਨੂੰ ਕੀ ਕਿਹਾ ਸੀਗਾ ਵੀ ਸੂਟ ਪਾ ਲਾ, ਚੂੜਾ ਪਾ ਲਾ, ਪਹਿਲਾ ਦਿਨ ਆ ਵਿਆਹ ਦਾ, ਤੈਂ ਮੇਰੀ ਗੱਲ ਮੰਨੀ?
ਆ ਚੂੜੀ ਪਾ ਲਈ ਨਾ ਬਹੁਤ ਹੈਗੀ, ਨਾਲੇ ਸੂਟ 'ਚ ਕੀ ਹੈਗਾ, ਫਿਰ ਕੀ ਹੋਗਾ ਜੇ ਮੈਂ ਜੀਨਸ ਪਾ ਲਈ?
ਓਏ ਯਾਰ ਉਰੇ ਮਾਹੌਲ ਹੈ ਨਹੀਂ, ਕੀ ਸੋਚਣਗੇ ਉਹ ਵੀ ਲੈ ਕਿਹੋ ਜੀ ਆ ਇਹ।
ਇਹ ਸਭ ਗੱਲਾਂ ਨਾ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਵਿਆਹ ਕਰਾਉਣ ਤੋਂ ਕਿ ਮੈਂ ਤਾਂ ਜੀਨਸ ਪਾਉਂਗੀ, ਉਦੋਂ ਤੱਕ ਕਿਹਾ ਕੋਈ ਚੱਕਰ ਨਹੀਂ, ਚਾਹੇ ਤੂੰ ਸ਼ਾਰਟਸ ਪਾ ਕੇ ਘੁੰਮੀ ਚੱਲੀ।
ਉਹ ਪਰ ਅੱਜ ਪਹਿਲਾ ਦਿਨ ਸੀਗਾ।
ਯਾਰ ਜੋ ਮਰਜ਼ੀ ਸੀ, ਜਦ ਜਿਹੋ ਜਿਹਾ ਪਹਿਲਾ ਦਿਨ ਹੁੰਦਾ ਉਹ ਜਿਹੇ ਅਗਲੇ ਦਿਨ ਜਾਣਗੇ, ਐਡੇ ਕਿੱਡੇ ਕੋਈ ਗੱਲ ਆ ਗਈ।
ਹੁਣ ਤੂੰ ਮੈਨੂੰ ਐ ਦੱਸ ਵੀ ਚਾਹ ਨਹੀਂ ਬਣਾਉਣੀ ਤੈਨੇ?
ਮੈਂ ਕੋਈ ਚਾਹ ਨਹੀਂ ਬਣਾ ਰਹੀ ਹੈਗੀ।
ਹੈਂ, ਇਹ ਵੀ ਨੀ ਦੇਖਿਆ ਕਦੇ ਯਾਰ ਇਹਨਾਂ ਦੇ ਘਰੇ। ਇਹ ਕੌਣ ਹੋਇਆ? ਪੁੱਛੀ ਇਹਨੂੰ ਯਾਰ।
ਰੁਕੀ ਬਈ, ਰੁਕੀ।
ਰੁਕੀ, ਤੂੰ ਕੌਣ ਹੋ ਬਈ? ਪਹਿਲਾਂ ਸੁੱਖ ਵਗ ਗਿਆ ਉਰੋਂ, ਹੁਣ ਤੂੰ ਕੌਣ ਹੋਇਆ?
ਮੈਂ ਆ ਸ਼ਾਂਤੀ। ਜਿਸ ਘਰ ਦੇ ਵਿੱਚ ਕੁੱਤ ਕਲੇਸ਼ ਰਹਿੰਦਾ ਹੈ, ਉਸ ਘਰ ਦੇ ਵਿੱਚ ਸੁੱਖ ਵੀ ਚਲਾ ਜਾਂਦਾ ਹੈ ਤੇ ਸ਼ਾਂਤੀ ਵੀ ਨਹੀਂ ਰਹਿੰਦੀ। ਅਸੀਂ ਦੋਨੋਂ ਚਲੇ ਜਾਂਦੇ ਹਾਂ।
ਲੈ ਵੀ ਸ਼ਾਂਤੀ ਵੀ ਲੰਘ ਗਈ ਹੋਰੋਂ ਘਰੋਂ, ਸੁੱਖ ਵੀ ਵਗ ਗਿਆ। ਹੁਣ ਦੇਖਦੇ ਆ ਕੀ ਕੀ ਹੁੰਦਾ ਅੰਦਰ।
ਆਪਾਂ ਨੂੰ ਗੇਟ ਤੋਂ ਕੱਢਿਆ ਸੀ ਨਾ ਬਾਹਰ, ਨਾ ਬੈਠਣ ਦਿੱਤਾ ਨਾ ਖਵਾਇਆ ਕੁਛ।
ਹਾਂ ਹਾਂ
ਹੁਣ ਦੇਖਦਾ ਕੀ ਕੁਛ ਨਿਕਲੂ ਅੰਦਰੋਂ।
ਹਾਂ
ਬੈਠੇ ਰਹੇ ਉਰੇ, ਆਪਾਂ ਦੇਖ ਕੇ ਚੱਲਾਂਗੇ ਕੀ ਕੁਛ ਨਿਕਲੂਗਾ।
ਹਾਂ ਹਾਂ, ਬੈਠਾ ਰਹਿ ਉਰੇ, ਆਪਾਂ ਹਿਲਦੇ ਨਹੀਂ ਹੈ ਘਰੋਂ।
ਹਾਂ।
ਦੇਖਦੇ ਆ ਕੀ ਕੁਛ ਹੁੰਦਾ ਅੰਦਰ ਹਜੇ।
ਕਹਿ ਤਾ ਨਾ ਵੀ ਮੇਰੇ ਤੋਂ ਨਹੀਂ ਬਣਦੀ ਚਾਹ।
ਚੱਲ ਐਂ ਕਰ, ਜੇ ਚਾਹ ਨਹੀਂ ਬਣਾਉਣੀ ਆਉਂਦੀ ਤੈਨੂੰ, ਕੁਛ ਮਿੱਠਾ ਬਣਾ ਦੇ, ਮਿੱਠੀ ਰੋਟੀ ਬਣਾ ਦੇ।
ਅੱਛਾ, ਮੈਨੂੰ ਮਿੱਠੀਆਂ ਰੋਟੀਆਂ ਬਣਾਉਣੀਆਂ ਆਉਂਦੀਆਂ ਨੇ? ਤੁਹਾਨੂੰ ਪਹਿਲਾਂ ਹੀ ਪਤਾ ਵੀ ਮੈਨੂੰ ਕੁਛ ਨਹੀਂ ਬਣਾਉਣਾ ਆਉਂਦਾ ਹੈਗਾ। ਮੈਂ ਕਦੇ ਵੜੀ ਵੀ ਆ ਰਸੋਈ 'ਚ? ਸਾਰਾ ਦਿਨ ਸਾਡੇ ਤਾਂ ਉੱਥੇ ਨੌਕਰ ਸੀਗੇ, ਉਹੀ ਕੰਮ ਕਰਦੇ ਸੀਗੇ।
ਓਏ ਹੋਏ ਓਏ, ਕਿੱਥੇ ਫਸ ਗਿਆ ਹੁਣ ਮੈਂ, ਆਪਦੀ
ਮੈਂ ਤਾਂ ਕਦੇ ਚਾਹ ਦਾ ਗਲਾਸ ਨਹੀਂ ਕੱਪ ਕੇ ਚੱਕ ਕੇ ਪੀਆ।
ਇੱਜ਼ਤ ਕਿਵੇਂ ਬਚਾਵਾਂ ਮੈਂ? ਉਹ ਕੁਛ ਵੀ ਨਹੀਂ ਆਉਂਦਾ, ਤੇਰੀ ਮਾਂ ਨੇ ਕੁਛ ਨਹੀਂ ਸਿਖਾਇਆ ਤੈਨੂੰ?
ਮੇਰੀ ਨਾ ਮਾਂ ਤੇ ਜਾਣ ਦੀ ਲੋੜ ਨਹੀਂ ਹੈਗੀ, ਠੀਕ ਹੈ? ਅਗਲੀ ਦੇ ਘਰੇ ਮੈਨੂੰ ਬਹੁਤ ਮੌਜ ਸੀਗੀ। ਤੁਹਾਨੂੰ ਜੇ ਇੰਨਾ ਹੁੰਦਾ ਨਾ ਮੰਮੀ ਨੂੰ ਕਹਦੇ ਕੋਈ ਨੌਕਰ ਰੱਖ ਲਓ। ਪਤਾ ਨਹੀਂ ਸੱਚੀ ਮੈਂ ਇੱਥੇ ਵਿਆਹ ਕਰਾ ਕੇ ਹੀ ਫਸ ਗਈ।
ਓਏ ਹੋਏ,
ਨਾਲੇ ਹੁਣ ਜੇ ਮੈਨੂੰ ਕਿਸੇ ਕੰਮ ਨੂੰ ਕਿਹਾ ਨਾ ਤਾਂ ਹਿਸਾਬ ਲਾ ਲਓ, ਨਿਕਲ ਜਾਊਂਗੀ ਮੈਂ ਇਸ ਘਰ ਚੋਂ। ਦੁਖੀ ਕਰ ਲਿਆ।
ਓਏ ਆ ਰੂਪ ਵੀ ਦੀ ਇਹਦਾ।
ਓਏ, ਇਹ ਕੌਣ ਹੋਇਆ ਹੁਣ?
ਰੁਕੀ ਬਾਈ।
ਹਾਂ ਬਾਈ।
ਹੁਣ ਤੂੰ ਕੌਣ ਆ ਬਈ? ਪਹਿਲਾਂ ਸੁੱਖ ਵਾਗੀ, ਸ਼ਾਂਤੀ ਵਾਗੀ, ਹੁਣ ਤੂੰ ਕੌਣ ਹੋਇਆ?
ਹਾ ਹਾ ਹਾ, ਮੇਰਾ ਨਾਮ ਹੈ ਪੈਸਾ। ਜਿਹੜੇ ਘਰ ਵਿੱਚ ਕੁੱਤ ਕਲੇਸ਼ ਰਹੇ ਤੇ ਉਹਦੇ ਵਿੱਚ ਨਾ ਹੀ ਸ਼ਾਂਤੀ ਰਹਿੰਦੀ ਹੈ ਤੇ ਸੁੱਖ ਵੀ ਚਲਿਆ ਜਾਂਦਾ ਹੈ। ਉਸ ਘਰ ਦੇ ਵਿੱਚ ਮੇਰਾ ਦਮ ਘੁੱਟਦਾ ਹੈ ਤੇ ਮੈਂ ਵੀ ਚੱਲਿਆ। ਹਾ ਹਾ।
ਪੈਸਾ ਵੀ ਚੱਲਿਆ ਹੁਣ ਯਾਰ।
ਦੇਖਦੇ ਹੁਣ ਇਹਨਾਂ ਦੇ ਘਰੋਂ ਕੀ ਕੀ ਜਾਂਦਾਗਾ।
ਹਾਂ।
ਆਪਾਂ ਉਰੇ ਬੈਠੇ ਰਹਿਣਾ, ਦੇਖਾਂਗੇ ਕੀ ਕੁਝ ਜਾਂਦਾ ਇਹਨਾਂ ਦੇ ਘਰੋਂ।
ਹਾਂ, ਬੈਠੇ ਰਹਿੰਦੇ ਆਪਾਂ। ਓਏ, ਹੁਣ ਤੂੰ ਕੌਣ ਐ? ਓਏ, ਤੂੰ ਕੌਣ ਆ ਬਾਈ? ਇਹ ਘਰ 'ਚ ਕਦੇ ਦੇਖਿਆ ਵੀ ਨਹੀਂ ਹੈਗਾ ਤੈਨੂੰ। ਚੋਰ ਚੂਰ ਤਾਂ ਨਹੀਂ ਹੈ ਕਿਤੇ? ਕੱਪੜੇ ਵੀ ਆਏ ਜੇ ਬਾਹਰ ਕਿਹੜੇ ਦਿਨੇ ਤਾਂ।
ਜਿਹੜੇ ਘਰੇ ਲੜਾਈ ਝਗੜਾ ਰਹਿਣ ਲੱਗ ਜੇ, ਉਹ ਘਰੋਂ ਸੁੱਖ ਸ਼ਾਂਤੀ ਚਲੀ ਜਾਂਦੀ ਆ, ਪੈਸਾ ਵੀ ਚਲਿਆ ਜਾਂਦਾ। ਮੇਰਾ ਨਾਂ ਆ Barbadi, ਮੈਂ ਆ Barbadi. ਹੁਣ ਸਾਰਾ ਕੁਝ ਖਤਮ ਕਰ ਦੂੰ ਮੈਂ ਇੱਥੋਂ।
ਲੈ, ਬਰਬਾਦੀ ਵੀ ਆ ਗਈ ਇਹ ਘਰ 'ਚ। ਇਹ ਤੋਂ ਪਹਿਲਾਂ ਆਪਣੇ ਘਰੇ ਬਰਬਾਦੀ ਆਵੇ, ਭੱਜ ਲਾ ਹੁਣ, ਭੱਜ ਲਾ।